ਜਦੋਂ ਮੰਤਰੀ ਸਾਹਿਬ ਆਉਣਗੇ, ਉਦੋਂ ਵੀ ਆਪਾਂ ਨਾਰੇ ਲਾਉਣੇ ਨੇ। ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਮਾਨਾ ਤੇਰੀ ਸੋਚ ਤੇ ਤੇ ਪਹਿਰਾ ਦਿਆਂਗੇ, ਮਾਨਾ ਤੇਰੀ ਸੋਚ ਤੇ। ਐਮਐਲਏ ਜਗਦੀਪ ਕੰਬੋਜ ਗੋਲਡੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸ਼੍ਰੀ ਦੇਵਰਾਜ ਸ਼ਰਮਾ, ਚੇਅਰਮੈਨ ਮਾਰਕੀਟ ਕਮੇਟੀ ਜਲਾਲਾਬਾਦ ਸਾਨੂੰ ਸੰਬੋਧਨ ਕਰ ਰਹੇ ਸਨ। ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ ਸਾਡੇ ਬੱਲੂਆਣਾ ਦੇ ਸਾਡੇ ਐਮਐਲਏ ਸ਼੍ਰੀ ਗੋਲਡੀ ਮੁਸਾਫਿਰ ਜੀ ਸਟੇਜ ਤੇ ਬਿਰਾਜਮਾਨ ਹਨ, ਉਹਨਾਂ ਦਾ ਨਿੱਘਾ ਸਵਾਗਤ ਹੈ। ਉਹਨਾਂ ਦੇ ਨਾਲ ਹੀ ਸਾਡੇ
ਵਿਧਾਇਕ ਜਗਦੀਪ ਕੰਬੋਜ
ਹਲਕਾ ਇੰਚਾਰਜ
ਜਨਤਾ ਨੂੰ ਮਿਲਦੇ ਹੋਏ ਦਿਖਾਈ ਦੇ ਰਹੇ ਹੈ ਪਬਲਿਕ ਦੇ
ਸਾਡੇ ਜਲਾਲਾਬਾਦ ਦੇ ਬਹੁਤ ਹੀ ਹਰਮਨ ਪਿਆਰੇ ਨੌਜਵਾਨ ਲੀਡਰ ਸਾਡੇ ਸ਼੍ਰੀ ਜਗਦੀਪ ਕੰਬੋਜ ਗੋਲਡੀ,
ਗੱਲਬਾਤ ਵੀ ਵਿਧਾਇਕ ਸਾਹਿਬ ਕਰਾਂਗੇ, ਕੋਸ਼ਿਸ਼ ਕਰਾਂਗੇ।
ਜੋ ਪੰਡਾਲ ਦੇ ਵਿੱਚ ਸਾਡੇ ਵੀਰਾਂ ਨੂੰ ਮਿਲ ਰਹੇ ਹਨ, ਭੈਣਾਂ ਨੂੰ ਮਿਲ ਰਹੇ ਹਨ, ਉਹਨਾਂ ਦਾ ਆਸ਼ੀਰਵਾਦ ਲੈ ਰਹੇ ਹਨ, ਉਹਨਾਂ ਦਾ ਪਿਆਰ ਲੈ ਰਹੇ ਹਨ।
ਲਾਈਵ ਤਸਵੀਰਾਂ, ਕੰਬੋਜ ਗੋਲਡੀ ਅ, ਲੋਕਾਂ ਦੇ ਵਿੱਚ ਪਹੁੰਚੇ ਨੇ ਮਿਲਣ, ਲੋਕਾਂ ਨੂੰ ਮਿਲ ਰਹੇ ਨੇ।
ਮੈਂ ਹੁਣ ਦੋ ਮਿੰਟ ਵਾਸਤੇ ਸ਼੍ਰੀ ਓਂਕਾਰ ਸਿੰਘ ਜੀ ਕੱਚਾ ਕਾਲੇ ਵਾਲਾ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਸਟੇਜ ਤੇ ਆਉਣ।
ਕੋਸ਼ਿਸ਼ ਕਰਦੇ ਆ ਵਿਧਾਇਕ ਗੋਲਡੀ ਹੁਣਾਂ ਦੇ ਨਾਲ।
ਚੰਦ ਮਿੰਟਾਂ ਵਿੱਚ ਹੀ ਐਮਐਲਏ ਸਾਹਿਬ ਗੋਲਡੀ ਮੁਸਾਫਿਰ ਜੀ ਨੇ ਦੱਸਿਆ ਹੈ ਕਿ ਪੰਦਰਾਂ ਵੀਹ ਮਿੰਟ ਦੇ ਵਿੱਚ ਸਾਡੇ ਕੋਲ ਸ਼੍ਰੀ ਬਰਿੰਦਰ ਕੁਮਾਰ ਗੋਇਲ, ਸਾਡੇ ਇਰੀਗੇਸ਼ਨ ਇਰੀਗੇਸ਼ਨ ਸਾਡੇ ਮਿਨਿਸਟਰ ਸਾਡੇ ਵਿਚਕਾਰ ਹੋਣਗੇ। ਅਸੀਂ ਸਮੁੱਚੇ ਪੱਤਰਕਾਰ ਭਾਈਚਾਰੇ ਦਾ ਨਿੱਘਾ ਸਵਾਗਤ ਕਰਦੇ ਹਾਂ।
ਆ ਜਾ, ਆ ਜਾ।
ਸ਼੍ਰੀ ਓਂਕਾਰ ਸਿੰਘ ਜੀ।
ਸਭ ਤੋਂ ਪਹਿਲਾਂ ਸਟੇਜ ਤੇ ਬੈਠੇ ਸਾਡੇ ਐਮਐਲਏ ਬੱਲੂਆਣਾ ਤੋਂ ਮੁਸਾਫਰ ਸਾਹਿਬ, ਉਹਨਾਂ ਦੇ ਨਾਲ ਬੈਠੇ ਮੇਰੇ ਸਤਿਕਾਰਯੋਗ ਅੰਕਲ ਜੀ ਸਰਦਾਰ ਸ਼ੇਰਬਾਜ਼ ਸਿੰਘ ਜੀ ਸੰਧੂ,
ਜੀ। ਐਮਐਲਏ ਸਾਹਿਬ, ਅੱਜ ਬੜੇ ਸਾਲਾਂ ਤੋਂ ਜਿਹੜੀ ਮੰਗ ਸੀਗੀ ਲੋਕਾਂ ਦੀ, ਉਹ ਪੂਰੀ ਹੋਣ ਜਾ ਰਹੀ ਹੈ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਹੋਰ ਪਤਵੰਤੇ ਸੱਜਣ ਜਿੰਨੇ ਬੈਠੇ ਆ, ਸਾਡੇ ਸਰਪੰਚ, ਪੰਚ ਤੇ ਮਾਤਾਵਾਂ, ਭੈਣਾਂ, ਇਲਾਕੇ ਦੇ ਹੋਰ ਪਤਵੰਤੇ ਸੱਜਣ ਬੈਠੇ, ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਸਤਿਕਾਰ।
ਇਸ ਗੱਲ ਦੀ ਖੁਸ਼ੀ ਹੈ, ਮੈਨੂੰ ਲੱਗਦਾ ਜਿੰਨੀ ਜਿੰਨੀ ਮੇਰੀ ਉਮਰ ਹੈ, ਅੱਜ ਉਸ ਨਹਿਰ ਨੂੰ ਲੋਕ ਉਡੀਕਦੇ ਸੀ, ਪਰ ਇਸ ਗੱਲੋਂ ਮੈਂ ਬਹੁਤ ਕਿਸਮਤ ਵਾਲਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਹਿਰ ਪੂਰੀ ਕਰਕੇ, ਉਹਨਾਂ ਨੂੰ ਕੰਪਲੀਟ ਕਰਕੇ ਤਕਰੀਬਨ ਤੇਈ ਕਰੋੜ ਰੁਪਏ ਲਾਗਤ ਨਾਲ ਜਿਹੜੀ ਬਣੀ ਹੈ, ਜਿਹਦੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਜ਼ਮੀਨਾਂ 'ਚ ਪਾਣੀ ਚੰਗਾ ਨਹੀਂ ਸੀ। ਉਹ ਨਹਿਰ ਅੱਜ ਪਾਣੀ ਛੱਡ ਦਿੱਤਾ ਜਾਊਗਾ। ਉਹ ਜਿਹਦਾ ਸਾਰੀ ਜ਼ਿੰਦਗੀ ਇਹ ਜਿਹੜੇ ਸਤਾਰਾਂ ਅਠਾਰਾਂ ਪਿੰਡ ਹੈ, ਹੁਣ ਉਹਨਾਂ ਨੂੰ ਕਿਸੇ ਨੂੰ ਨਹਿਰੀ ਪਾਣੀ ਐਸੇ ਕਿਸੇ ਲਈ ਮੁਹਤਾਜ ਨਹੀਂ ਹੋਣਾ।
ਹੂੰ ਜੀ ਸਰ, ਜਿਹੜੀ ਚੌਧਰੀ ਮਾਈਨਰ ਦਾ ਅੱਜ ਨੀਂਹ ਪੱਥਰ ਰੱਖਿਆ ਜਾ ਰਿਹਾ, ਉਹ ਕਿੰਨੀ ਲਾਗਤ ਹੈ ਔਰ ਕਿਹੜੇ ਕਿਹੜੇ ਪਿੰਡਾਂ ਨੂੰ ਉਹਦੀ ਸਹੂਲਤ ਮਿਲੇਗੀ?
ਇਸ ਗੱਲ ਦੀ ਸਭ ਨੂੰ ਮੁਬਾਰਕਬਾਦ। ਐਮਐਲਏ ਸਾਹਿਬ, ਜਿਹੜਾ ਚੌਧਰੀ ਮਾਈਨਰ ਹੈ, ਉਹ ਪੰਜਾਬ ਦਾ ਪਹਿਲਾ ਮਾਈਨਰ ਹੈ ਜਿਹੜਾ ਅੰਗਰੇਜ਼ਾਂ ਨੇ ਬਣਾਇਆ ਸੀ, ਤਕਰੀਬਨ ਉੱਨੀ ਸੌ ਤੀਹ ਚਾਲੀ ਦੀ ਗੱਲ ਹੈ, ਔਰ ਹੁਣ ਉਹ ਦੁਬਾਰਾ ਉੱਨੀ ਸੌ ਉਨਾਹਠ ਚ ਬੰਦ ਹੋ ਗਿਆ ਸੀ। ਉਸ ਤੋਂ ਬਾਅਦ ਤਕਰੀਬਨ ਸੱਠ ਬਾਹਠ ਸਾਲਾਂ ਬਾਅਦ, ਸੌਰੀ, ਪੈਂਹਠ ਛਿਆਹਠ ਸਾਲਾਂ ਬਾਅਦ ਉਹ ਦੁਬਾਰਾ ਚੌਧਰੀ ਮਾਈਨਰ ਜਿਹੜਾ ਹੁਣ ਅਲਾਟ ਕੀਤਾ ਸਰਕਾਰ ਨੇ, ਔਰ ਤਕਰੀਬਨ ਸਾਢੇ ਪੰਜ ਕਰੋੜ ਨਾਲ ਪੰਜ ਕਿਲੋਮੀਟਰ ਪੂਰਾ ਬਣ ਕੇ ਉਹ ਤਿਆਰ ਹੋਣਾ ਹੈ, ਔਰ ਜਿਹਦੇ ਨਾਲ ਘੱਟੇ ਵਾਲੀ ਬੋਦਲਾ, ਘੱਟੇ ਵਾਲੀ ਜੱਟਾਂ, ਖਿਓ ਵਾਲੀ ਚਾਲਾਂ, ਟਾਹਲੀ ਵਾਲਾ ਬੋਦਲਾ, ਢਾਣੀ ਕਾਨਾ ਰਾਮ, ਸਲਾਮ ਵਾਲਾ ਔਰ ਲਾਸਟ ਪਿੰਡ ਸਿੰਘਪੁਰਾ ਟੇਲਾਂ ਜਿਹੜੀਆਂ ਉਹਦੀਆਂ ਉੱਥੇ ਤੱਕ ਪਹੁੰਚਣਗੀਆਂ, ਜਿਹਦੇ ਨਾਲ ਜਿਹਨਾਂ ਕੋਲ ਜ਼ਮੀਨ 'ਚ ਪਾਣੀ, ਅਸੀਂ ਕਦੇ ਕੱਲਰ ਜ਼ਮੀਨਾਂ ਵੇਖਦੇ ਸੀ ਟਾਹਲੀ ਵਾਲੇ ਬੋਦਲੇ ਤੋਂ, ਹੁਣ ਉਹ ਜ਼ਮੀਨਾਂ ਆਬਾਦ ਹੋ ਜਾਣਗੀਆਂ ਜਦੋਂ ਨਹਿਰੀ ਪਾਣੀ ਲੱਗੂਗਾ। ਇਸ ਗੱਲੋਂ ਉਹਨਾਂ ਲੋਕਾਂ ਦਾ ਵੀ, ਕੱਲ੍ਹ ਮੈਂ ਗਿਆ ਸੀ, ਅਲੱਗ ਖੁਸ਼ੀ ਸੀ ਉਹਨਾਂ ਦੇ ਚਿਹਰੇ ਤੇ, ਜਿਨ੍ਹਾਂ ਨੇ ਕਦੇ ਨਹਿਰੀ ਪਾਣੀ ਵੇਖਿਆ ਨਹੀਂ, ਹੁਣ ਉਹਨਾਂ ਨੂੰ ਚੌਧਰੀ ਮਾਈਨਰ ਪੰਜਾਬ ਸਰਕਾਰ ਨੇ ਉਹਨਾਂ ਲਈ ਬਣਾ ਕੇ ਤਿਆਰ ਕਰਕੇ ਦੇ ਦੇਣਾ, ਤਕਰੀਬਨ ਤਿੰਨ ਮਹੀਨੇ 'ਚ ਤਿਆਰ ਹੋ ਜਾਣਾ। ਇਸ ਗੱਲ ਦੀ ਬਹੁਤ ਵੱਡੀ ਖੁਸ਼ਕਿਸਮਤੀ ਹੈ, ਜਿਸ ਕਰਕੇ ਮੈਨੂੰ ਲੋਕਾਂ ਨੇ ਵੋਟਾਂ ਪਾ ਕੇ ਬਣਾਇਆ ਸੀ। ਸੋ ਮੇਰਾ ਫਰਜ਼ ਬਣਦਾ ਉਹਨਾਂ ਲਈ ਅਸੀਂ ਉਹ ਕਰਕੇ ਜਾਈਏ। ਔਰ ਨੰਬਰ
ਇੱਕ ਸਰ, ਤੁਸੀਂ ਸੇਮ ਦੇ ਸੇਮ ਵਾਲ ਮੁੱਦਾ ਵੀ ਚੱਕਿਆ ਗਿਆ ਸੀ।
ਔਰ ਜਿਹੜਾ ਸੇਮ ਦਾ ਪ੍ਰੋਜੈਕਟ ਹੈ, I think ਉਹਦੇ ਲਈ ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਬਹੁਤ ਚੰਗਾ ਉਪਰਾਲਾ ਕਰਕੇ ਮੇਰੀ ਇੱਕ ਆਵਾਜ਼ ਤੇ ਰਿਕੁਐਸਟ ਕਰਨ ਤੇ ਉਹਨਾਂ ਨੇ ਮਾਨਯੋਗ ਮੰਤਰੀ ਸਾਹਿਬ ਨੂੰ ਔਰ ਮਾਨਯੋਗ ਸਾਡੇ ਚੀਫ ਸੈਕਟਰੀ ਕੈਪਸੀਨਾ ਸਰ, ਉਹਨਾਂ ਨੂੰ ਕਹਿ ਕੇ ਸਪੈਸ਼ਲ ਪ੍ਰੋਜੈਕਟ ਤਿਆਰ ਕਰਾਇਆ। ਉਹ ਪੰਜਾਬ ਦਾ ਪਹਿਲਾ ਪਾਇਲਟ ਪ੍ਰੋਜੈਕਟ ਹੈ ਜਿਹੜਾ ਕਰਨਾਟਕਾ ਤੋਂ ਬਾਅਦ ਪੰਜਾਬ 'ਚ ਲੱਗਣਾ ਹੈ। ਉਹਦਾ ਟੋਟਲ ਚੌਵੀ ਪਿੰਡਾਂ ਦਾ ਪ੍ਰੋਜੈਕਟ ਹੈ। ਤੁਸੀਂ ਵੇਖ ਲਓ ਚੌਵੀ ਪਿੰਡਾਂ 'ਚ ਕਿੰਨੀ ਜ਼ਮੀਨ ਹੋਏਗੀ, ਚੱਕ ਪੱਖੀ ਤੋਂ ਲੈ ਕੇ ਸੁਜਰਾਣੇ ਤੱਕ ਉਹ ਜ਼ਮੀਨ ਆਬਾਦ ਹੋਣੀ ਹੈ। ਜਿੱਥੇ ਹੁਣ ਜ਼ਮੀਨ 'ਚ ਪਾਣੀ ਨਿਕਲ ਆਉਂਦਾ ਹੈ ਤਾਂ ਜ਼ਮੀਨ ਲੋਕਾਂ ਨੂੰ ਆਬਾਦ ਨਹੀਂ ਮਿਲਦੀ। ਪੰਜਾਹ ਪੰਜਾਹ ਕਿੱਲਿਆਂ ਵਾਲਾ ਵੀ ਕਈ ਵੀ ਦਾਣੇ ਮੁੱਲ ਖਰੀਦਦੇ ਆ ਜਿਹੜੇ ਪਿੰਡਾਂ 'ਚ ਜ਼ਮੀਨਾਂ ਜ਼ਿਆਦਾ ਹੈ। ਪਰ ਤਕਰੀਬਨ ਦੋ ਸਾਲਾਂ 'ਚ ਪ੍ਰੋਜੈਕਟ ਤਿਆਰ ਹੋਣਾ ਬਣ ਕੇ, ਔਰ ਤਕਰੀਬਨ ਸਤਾਈ ਕਰੋੜ ਚੁਹੱਤਰ ਲੱਖ ਨਾਲ ਉਹ ਪ੍ਰੋਜੈਕਟ ਤਿਆਰ ਹੋਣਾ ਹੈ। ਪੱਚੀ ਪੱਚੀ ਕਿੱਲਿਆਂ ਤੇ ਇੱਕ ਸੋਲਰ ਮੋਟਰ ਲੱਗੇਗੀ, ਡਿਪਾਰਟਮੈਂਟ ਲਗਾਊਗਾ, ਅੰਡਰਗਰਾਉਂਡ ਪਾਈਪਲਾਈਨ ਡਿਪਾਰਟਮੈਂਟ ਪਾ ਕੇ ਦੇਊਗਾ ਔਰ ਸਾਰਾ ਪ੍ਰੋਸੀਜਰ ਹੰਡਰਡ ਪਰਸੈਂਟ ਸਰਕਾਰ ਨੇ ਦੇਣਾ ਔਰ ਡਰੇਨੇਜ ਕਰਕੇ ਕੰਪਲੀਟ ਕਰਕੇ ਤਾਂ ਕਿ ਲੋਕਾਂ ਦੀ ਜ਼ਮੀਨ ਆਬਾਦ ਹੋ ਸਕੇ। ਇਹ ਪੰਜਾਬ ਦਾ ਪਹਿਲਾ ਪਾਇਲਟ ਪ੍ਰੋਜੈਕਟ ਹੈ ਜਿਹੜਾ ਜਲਾਲਾਬਾਦ 'ਚ ਲੱਗਣਾ, ਜਿਹੜਾ ਕਦੇ ਲੱਗਿਆ ਨਹੀਂ। ਉਹਦੀ ਸ਼ੁਰੂਆਤ ਤੁਹਾਡੇ ਸ਼ਹਿਰ ਤੋਂ, ਤੁਹਾਡੇ ਇਲਾਕੇ ਤੋਂ ਨਹੀਂ। ਇਸ ਗੱਲ ਦੀ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ।
ਇੱਕ ਸਰ, ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਜਿਹੜਾ ਲੱਗ ਰਿਹਾ, ਉਹ ਕਦੋਂ ਤੱਕ ਸ਼ੁਰੂ ਹੋ ਜਾਏਗਾ ਜੀ?
ਪੀਣ ਵਾਲੇ ਪਾਣੀ ਦਾ ਤਕਰੀਬਨ ਅੱਠ ਮਹੀਨਿਆਂ 'ਚ ਤਿਆਰ ਹੋਣ ਦੀ ਉਹਨਾਂ ਦੀ ਲਾਸਟ ਡੇਟ ਹੈ ਔਰ ਅੱਠ ਮਹੀਨਿਆਂ 'ਚ ਤਿਆਰ ਹੋ ਕੇ ਦੋ ਸੌ ਬਾਈ ਪਿੰਡਾਂ ਨੂੰ ਚਾਰ ਸੌ ਇੱਕੀ ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਐਲ ਐਂਡ ਟੀ ਕੰਪਨੀ ਬਣਾ ਰਹੀ ਹੈ। ਔਰ ਚਾਰ ਸੌ ਇੱਕੀ ਕਰੋੜ ਦੇ ਪ੍ਰੋਜੈਕਟ ਨਾਲ ਜਦੋਂ ਦੋ ਸੌ ਇੱਕੀ ਬਾਈ ਪਿੰਡਾਂ ਨੂੰ ਪਾਣੀ ਪਹੁੰਚੇਗਾ, ਜਿਹੜੇ ਸਾਡੇ ਅਸੀਂ ਗਰਾਊਂਡ ਵਾਟਰ ਦਾ ਪਾਣੀ ਪੀਂਦੇ ਹਾਂ, ਉਹ ਸਭ ਖਤਮ ਹੋ ਜਾਊਗਾ। ਉਹ ਤੋਂ ਬਾਅਦ ਨਹਿਰੀ ਪਾਣੀ ਉਹਨਾਂ ਨਾਲ ਟੈਂਕੀ ਨਾਲ ਜੋੜ ਦਿੱਤਾ ਜਾਊਗਾ ਔਰ ਉਹਨਾਂ ਦੇ ਘਰ ਤੱਕ ਉਹ ਸੈਂਤੀ ਕਰੋੜ ਦਾ ਅੱਡ ਟੈਂਡਰ ਜਿਹੜੇ ਹੋਏ ਆ ਵਾਟਰ ਸਪਲਾਈ ਸੈਨੀਟੇਸ਼ਨ ਡਿਪਾਰਟਮੈਂਟ ਵੱਲੋਂ, ਉਹ ਇੱਕ ਪ੍ਰੋਜੈਕਟ ਆਇਆ। ਉਹਦੇ ਨਾਲ ਗੰਦਾ ਪਾਣੀ ਪੀਣ ਦੀ ਬਜਾਏ ਅਸੀਂ ਉਹ ਨਹਿਰੀ ਪਾਣੀ ਸਾਫ਼ ਸੁਥਰਾ ਪਿਊਰੀਫਾਈ ਕਰਕੇ ਦਿੱਤਾ ਜਾਊਗਾ। ਉਹਦੀ ਸਭ ਤੋਂ ਵੱਡੀ, ਕਿਸੇ ਨੂੰ ਜੇ ਚੰਗਾ ਪਾਣੀ ਦੇ ਦੇ, ਇਸ ਤੋਂ ਵੱਡਾ ਜ਼ਿੰਦਗੀ 'ਚ ਕੋਈ ਪੁੰਨ ਵਾਲਾ ਕੰਮ ਨਹੀਂ।
ਸਰ, ਅਰਬਨ ਏਰੀਏ ਦੇ ਵਾਸਤੇ ਕਿਹੜੇ ਪ੍ਰੋਜੈਕਟ ਹੈ?
ਜਲਾਲਾਬਾਦ ਸ਼ਹਿਰ ਵਾਸਤੇ ਅੱਜ ਹੀ ਸਾਡੀ ਟੀਮ ਉੱਥੋਂ ਚੰਡੀਗੜ੍ਹ ਤੋਂ ਆ ਰਹੀ, ਉਹਦੀ ਇੰਸਪੈਕਸ਼ਨ ਕਰਨ ਆ ਰਹੀ ਹੈ। ਉਹਦੇ ਦੋ ਤਿੰਨ ਜਗ੍ਹਾ ਅਲਾਟ ਹੋਈਆਂ ਜਦੋਂ ਲੋਕਾਂ ਨੇ ਅਪਲਾਈ ਕੀਤੀ ਹੈ। ਉਹ ਸੀਵਰੇਜ ਦੋਨਾਂ ਦਾ ਸੀ, ਉੱਥੋਂ ਟੀਮ ਅੱਜ ਇੰਸਪੈਕਸ਼ਨ ਲਈ ਆ ਰਹੀ ਹੈ। ਬੜੀ ਜਲਦੀ ਨਹਿਰੀ ਪਾਣੀ ਦਾ ਪ੍ਰੋਜੈਕਟ ਵੀ ਕੋਸ਼ਿਸ਼ ਹੈ ਵੀ ਉਹ ਜਲਦੀ ਲੱਗ ਜੇ ਤਾਂ ਕਿ ਪੀਣ ਵਾਲਾ ਪਾਣੀ ਸ਼ਹਿਰ ਨੂੰ ਵੀ ਮਿਲ ਸਕੇ। ਉਹ ਤਕਰੀਬਨ ਉਹ ਵੀ ਅਠਵੰਜਾ ਕਰੋੜ ਤੇ ਸੱਠ ਕਰੋੜ ਦੇ ਨੇੜੇ ਤੇੜੇ ਪ੍ਰੋਜੈਕਟ ਨਹਿਰੀ।
ਨਹਿਰੀ ਪਾਣੀ ਹੋਏਗਾ ਜੀ? Thank you, thank you. ਤਾਂ ਬਿਲਕੁਲ ਇਹ ਸਨ।
ਤਾਂ ਇਹ ਸਨ ਵਿਧਾਇਕ ਜਗਦੀਪ ਕੰਬੋਜ ਗੋਲਡੀ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਜੋ ਅੱਜ ਦਾ ਜੋ ਪ੍ਰੋਜੈਕਟ ਹੈ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ।
ਸਾਡੇ ਕੋਟੂ ਵਾਲੇ ਦੇ ਸਰਪੰਚ ਸਰਦਾਰ ਚਿਮਨ ਸਿੰਘ ਜੀ ਬੜੇ ਵੱਡੇ ਕਾਫਲੇ ਦੇ ਨਾਲ ਪੰਡਾਲ 'ਚ ਪੁੱਜੇ ਹਨ। ਸਾਰਿਆਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਓਂਕਾਰ ਜੀ।
ਕੀਤੇ ਜਾ ਰਹੇ ਔਰ ਜਿਹੜੇ ਪ੍ਰੋਜੈਕਟ ਜਲਦ ਹੀ ਜਿਹੜੇ ਆਉਣ ਵਾਲੇ ਆ, ਉਹਨਾਂ ਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ ਔਰ ਇਸ ਤੋਂ ਇਲਾਵਾ ਜੇਕਰ ਗੱਲ
ਸਾਡੇ ਐਮਐਲਏ ਸਾਹਿਬ ਜਗਦੀਪ ਕੰਬੋਜ ਗੋਲਡੀ ਜੀ ਤੇ ਸਟੇਜ ਤੇ ਸਾਰੇ ਬੈਠੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੀ ਦੋ ਮਿੰਟਾਂ ਦੀ ਡਿਊਟੀ ਲੱਗੀ ਹੈ, ਮੇਰੇ ਤੋਂ ਵੱਡੇ ਸਤਿਕਾਰਯੋਗ ਬੈਠੇ ਆ ਸਾਰੇ। ਆਪਾਂ ਇੱਥੇ ਨਹਿਰ ਦੇ ਉਦਘਾਟਨ ਤੇ ਇਕੱਠੇ ਹੋਏ ਆ। ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਪਰ ਜੋ ਸਾਡੇ ਬਾਈ ਜਗਦੀਪ ਗੋਲਡੀ ਜੀ ਨੇ ਸਾਡੇ ਲਈ ਕੀਤਾ ਹੈ, ਉਹ ਅਸੀਂ ਬੜਾ ਨੇੜੇ ਤੋਂ ਦੇਖਿਆ। ਇੱਕ ਇਹੋ ਜਿਹਾ ਐਮਐਲਏ ਆਪਾਂ ਨੂੰ ਮਿਲਿਆ ਜਿਹੜਾ ਚੱਪਲਾਂ ਦੇ ਵਿੱਚ ਸਾਡੇ ਨਾਲ ਚੰਡੀਗੜ੍ਹ ਜਾਂਦਾ ਰਿਹਾ। ਬੜੇ ਵੱਡੇ ਵੱਡੇ ਧਨਾੜਾਂ ਨੇ ਇਸ ਨਹਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਚਾਲੀ ਸਾਲ ਸਾਡੇ ਬਜ਼ੁਰਗਾਂ ਦੀ ਤੀਜੀ ਸਾਡੀ ਪੀੜ੍ਹੀ ਹੋ ਗਈ ਜਿਹੜੀ ਲੰਘ ਚੁੱਕੀ ਹੈ। ਸਾਡੇ ਵੈਰੋਕਿਆਂ ਦੇ ਪਿੰਡ ਤੋਂ, ਸਾਡੇ ਜੰਡ ਵਾਲੇ ਤੋਂ, ਚੱਕ ਪੰਜ ਕੋਈ ਤੋਂ, ਝੁੱਗਾ ਪੰਤਾਲੀਆਂ ਤੋਂ ਬੜੇ ਸਾਡੇ ਬਜ਼ੁਰਗ ਜਿਨ੍ਹਾਂ ਦੀ ਇਸ ਅਰਸੇ ਦੇ ਵਿੱਚ ਉਹਨਾਂ ਨੂੰ ਦੇਖਣ ਦਾ ਮੌਕਾ ਨਹੀਂ ਮਿਲਿਆ ਵੀ ਸਾਨੂੰ ਪਾਣੀ ਮਿਲੂਗਾ।
ਪਰ ਸਾਡੀ ਚੌਥੀ ਪੀੜ੍ਹੀ ਹੋ ਗਈ ਹੈ ਤੇ ਜਿਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਐਮਐਲਏ ਸਾਹਿਬ ਦਾ ਹੈ, ਜਿਨ੍ਹਾਂ ਨੇ ਚੱਪਲਾਂ ਦੇ ਵਿੱਚ ਵੀ ਸਾਡੇ ਨਾਲ ਚੰਡੀਗੜ੍ਹ ਜਾ ਕੇ ਖੜੇ ਹੈ। ਐਮਐਲਏ ਬੜੇ ਆਏ, ਬੜੇ ਗਏ, ਬੜੀਆਂ ਸਰਕਾਰਾਂ ਆਈਆਂ, ਪਰ ਕਿਸੇ ਨੇ ਪਾਣੀ ਨਹੀਂ ਚਲਾਇਆ। ਅੱਜ ਅਸੀਂ ਇਸੇ ਗੱਲ ਤੇ ਮੈਂ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ ਸ੍ਰੀ ਗੋਲਡੀ ਕੰਬੋਜ ਜੀ, ਸਾਡੇ ਅੰਕਲ ਜੀ ਸ਼ੇਰਬਾਜ਼ ਸਿੰਘ ਸੰਧੂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸ਼ੁਰੂ ਤੋਂ ਸਾਨੂੰ ਲੈ ਕੇ ਨਾਲ ਚੱਲਦੇ ਰਹੇ ਹੈ। ਅਸੀਂ ਇਸ ਨਹਿਰ ਪਿੱਛੇ ਸਾਡੇ ਸਾਰੇ ਹੀ ਮੰਨ ਲਓ ਜਿੰਨੇ ਇਹ ਤੋਂ ਪਹਿਲਾਂ ਸਾਡੇ ਚੌਥੀ ਪੀੜ੍ਹੀ ਹੋ ਗਈ, ਉਹਨਾਂ ਨੇ ਜ਼ੋਰ ਲਾਇਆ। ਇੰਨਾ ਹੀ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਬਹੁਤ ਬਹੁਤ ਸ਼ੁਕਰੀਆ ਓਂਕਾਰ ਜੀ। ਸਾਡੇ ਹਰਮਨ ਪਿਆਰੇ ਸਾਡੇ ਹਲਕਾ ਐਮਐਲਏ ਸ਼੍ਰੀ ਜਗਦੀਪ ਕੰਬੋਜ ਤੋਂ ਬਾਅਦ ਇੱਕ ਐਮਐਲਏ ਸਾਹਿਬ ਤੋਂ ਆਪਾਂ ਇਸ ਤਰ੍ਹਾਂ ਦੀ ਉਮੀਦ ਕਰ ਸਕਦੇ ਹਾਂ ਕਿ ਸਾਡੇ ਉਹ ਹਮੇਸ਼ਾ ਦੁੱਖ ਸੁੱਖ ਦੇ ਵਿੱਚ ਸਾਡੇ ਸ਼ਰੀਕ ਹੁੰਦੇ ਹਨ ਅਤੇ ਐਮਐਲਏ ਸਾਹਿਬ ਦੀ ਸੁਚੱਜੀ ਅਗਵਾਈ ਦੇ ਹੇਠ ਹੀ ਸਾਡੇ ਪਿੰਡਾਂ ਦੇ ਵਿੱਚ ਸਮੁੱਚੇ ਕਾਰਜ ਹੋ ਰਹੇ ਹਨ, ਚਾਹੇ ਉਹ ਪੰਚਾਇਤਾਂ ਦੇ ਕਾਰਜ ਹਨ, ਚਾਹੇ ਉਹ ਨਰੇਗਾ ਦੇ ਕਾਰਜ ਹਨ। ਸਮੁੱਚੇ ਤੌਰ ਤੇ ਉਹ ਨਿੱਜੀ ਨਿਗਰਾਨੀ ਰੱਖ ਕੇ ਪੰਚਾਇਤਾਂ ਦੇ ਨਾਲ ਪੂਰਾ ਤਾਲਮੇਲ ਕਰਕੇ ਆਪ ਦਿਲਚਸਪੀ ਲੈ ਕੇ ਇਹ ਸਮੁੱਚੇ ਕਾਰਜਾਂ ਨੂੰ ਉਹ ਪੂਰਾ ਕਰਦੇ ਹਨ। ਸ਼੍ਰੀ ਜਗਦੀਪ ਕੰਬੋਜ ਗੋਲਡੀ, ਨੌਜਵਾਨ ਸਾਡੇ ਐਮਐਲਏ ਸਾਹਿਬ, ਨਿੱਘਾ ਸਵਾਗਤ ਹੈ। ਸਾਡੇ ਨੌਜਵਾਨ ਸਾਡੇ ਲੀਡਰ ਸ਼੍ਰੀ ਜਗਦੀਪ ਕੰਬੋਜ ਗੋਲਡੀ ਜੀ ਸਾਡੇ ਦਰਮਿਆਨ ਹਨ, ਜਿਨ੍ਹਾਂ ਨੇ ਇਸ ਸੁਹੇਲੇ ਵਾਲੇ ਮਾਈਨਰ ਦੇ ਵਿੱਚ ਬਣਾਉਣ ਦੇ ਵਿੱਚ ਇੱਕ ਅਹਿਮ ਰੋਲ ਅਦਾ ਕੀਤਾ ਹੈ। ਉਹਦਾ ਹੀ ਅੱਜ ਨਤੀਜਾ ਹੈ ਜੋ ਸਾਡੇ ਸਾਹਮਣੇ ਹੈ, ਜਿਹਦਾ ਅੱਜ ਉਦਘਾਟਨ ਹੋਣ ਜਾ ਰਿਹਾ ਹੈ। ਹਾਂਜੀ ਛਿੰਦਾ ਜੀ।
ਹੈਲੋ, thank you ਜੀ, ਮਿਹਰਬਾਨੀ, ਸ਼ੁਕਰੀਆ। ਔਰ ਨਿੱਘੀ ਜੀ ਆਇਆਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ, ਬਹੁਤ ਮਾਣਯੋਗ ਜਗਦੀਪ ਗੋਲਡੀ ਕੰਬੋਜੀ ਐਮਐਲਏ ਸਾਹਿਬ, ਹਲਕਾ ਜਲਾਲਾਬਾਦ। ਸੋ ਨਿੱਘੀ ਜੀ ਆਇਆਂ ਆਖਦੇ ਆ ਜੀ। ਉਹਨਾਂ ਦੇ ਨਾਲ ਹੋਰ ਜਿਹੜੀਆਂ ਮੌਜੂਦ ਹਸਤੀਆਂ ਪਹੁੰਚੀਆਂ ਹੋਈਆਂ ਨੇ ਜੀ। ਇੱਕ ਵਾਰੀ ਫੇਰ ਹੁਕਮ ਲੱਗਾ ਜੀ, ਸੋ ਗੀਤ ਸੰਗੀਤ ਦਾ ਜਿਹੜਾ ਸਿਲਸਿਲਾ ਅਸੀਂ ਸ਼ੁਰੂ ਕਰੀਏ। ਸੋ ਜਿੰਨਾ ਕੁ ਹੁਕਮ ਹੈ ਜੀ, ਇੱਕ ਗੀਤ ਜਾਂ ਦੋ ਗੀਤ, ਕਿਉਂਕਿ ਸੋ ਉਧਰਲੀ ਕਾਰਵਾਈ ਵੀ ਨਾਲ ਨਾਲ ਚੱਲਦੀ ਰਹਿਣੀ ਹੈ ਸਿਆਸੀ ਸਟੇਜ ਦੀ। ਸੋ ਬਈ ਸ਼ਿੰਦਾ ਸ਼ੌਕੀ ਜੀ, ਅਗਲੇ ਗੀਤ ਦੇ ਨਾਲ ਤੁਹਾਡੀ ਨਜ਼ਰ।
ਹਾਂਜੀ, ਸੋ ਸਿਟੀ ਗਾਣੇ ਦੀ ਸਾਡੇ ਕਾਫੀ ਟਾਈਮ ਤੋਂ ਸਾਈ ਬਾਈ ਬਾਈ ਫਰਮਾਇਸ਼ ਕਰੀ ਜਾਂਦੇ ਸੀ। ਹਾਂਜੀ, ਸੀਟੀ। ਵੈਸੇ ਤਾਂ ਇਹ ਵਿਆਹ ਸ਼ਾਦੀ ਵਾਲਾ ਗਾਣਾ ਹੈ, ਪਰ ਹਾਂ ਮਾਹੌਲ ਹੀ ਵਧੀਆ ਬਣਿਆ। ਕੀ ਬਾਤ ਹੈ, ਤਾੜੀ ਮਾਰੋ ਖਿੱਚ ਕੇ ਇੱਕ ਜ਼ੋਰਦਾਰ। ਵਾਕਈ ਮਾਹੌਲ ਇੰਨਾ ਵਧੀਆ ਬਣਿਆ। ਹਾਂਜੀ, ਸੀਟੀ। ਨੀ ਅੱਖ ਤੇਰੀ ਨੇ ਜਮਾ ਨਿਸ਼ਾਨੇ, ਜਮਾ ਨਿਸ਼ਾਨੇ, ਨੀ ਸੀਨੇ ਵਿੱਚੋਂ ਤੋਰ, ਨੀ ਅੱਖ ਤੇਰੀ ਨੇ ਜਮਾ ਨਿਸ਼ਾਨੇ, ਜਮਾ ਨਿਸ਼ਾਨੇ, ਆ ਸੀਨੇ ਵਿੱਚੋਂ ਤਾਰੇ, ਵਿੱਚੋਂ ਤਾਰੇ।
ਕੀ ਗੱਲ ਹੋ ਗਈ ਤੂੰ ਨੀ ਵੇਖਦਾ, ਕੀ ਗੱਲ ਹੋ ਗਈ, ਕੀ ਗੱਲ ਹੋ ਗਈ ਤੂੰ ਨੀ ਵੇਖਦਾ ਗਿੱਧੇ ਦੇ ਨਜ਼ਾਰੇ।
ਤੂੰ ਬੋਤਲ ਵਰਗੀ ਹੋਏ ਸ਼ਰਾਬੀ ਸਾਰੇ, ਨੀ ਤੂੰ ਬੋਤਲ ਵਰਗੀ ਹੋਏ ਸ਼ਰਾਬੀ ਸਾਰੇ, ਨੀ ਤੂੰ ਬੋਤਲ ਵਰਗੀ। ਓਏ ਅੱਖ ਤੇਰੀ ਨੇ ਜਮਾ ਨਿਸ਼ਾਨੇ, ਅੱਖ ਤੇਰੀ ਨੇ, ਅੱਖ ਤੇਰੀ ਨੇ ਜਮਾ ਨਿਸ਼ਾਨੇ, ਸੀਨੇ ਵਿੱਚੋਂ ਤਾਰੇ।
ਵੇ ਜੱਟਾਂ ਦੇ ਮੁੰਡਿਆ ਕਿਹਨੂੰ ਸੀਟੀਆਂ ਮਾਰੇ, ਵੇ ਜੱਟਾਂ ਦੇ ਮੁੰਡਿਆ ਤੂੰ ਕਿਹਨੂੰ ਸੀਟੀਆਂ ਮਾਰੇ, ਵੇ ਜੱਟਾਂ ਦੇ ਮੁੰਡਿਆ ਤੂੰ ਕਿਹਨੂੰ ਸੀਟੀਆਂ ਮਾਰੇ, ਵੇ ਜੱਟਾਂ ਦੇ ਮੁੰਡਿਆ।
ਘੁੱਟ ਨੈਣਾ ਵਿੱਚੋਂ ਪੀ ਲੈਣਾ ਨੀ, ਘੁੱਟ ਨੈਣਾ ਵਿੱਚੋਂ ਪੀ ਲੈਣਾ ਨੀ, ਘੁੱਟ ਨੈਣਾ ਵਿੱਚੋਂ ਪੀ ਲੈਣਾ। ਸੋਹਣਿਆ ਸੱਜਣਾ ਨੂੰ, ਸੱਜਣਾ ਨੂੰ ਓਏ ਅਸੀਂ ਤੱਕ ਤੱਕ ਜੀ ਲੈਣਾ, ਓਏ ਅਸੀਂ ਤੱਕ ਤੱਕ ਜੀ ਲੈਣਾ, ਓਏ ਅਸੀਂ ਤੱਕ ਤੱਕ ਜੀ ਲੈਣਾ।
ਮੇਲ ਨਾਨਕੇ ਪੜਥੂ ਪਾਇਆ, ਸਾਰਾ ਸੁੱਤਾ ਪਿੰਡ ਜਗਾਇਆ। ਮੇਲ ਨਾਨਕੇ ਪੜਥੂ ਪਾਇਆ, ਸਾਰਾ ਸੁੱਤਾ ਪਿੰਡ ਜਗਾਇਆ। ਤੇ ਮੰਜੇ ਮੁੱਦੇ ਮਾਰੇ।
ਨੀ ਤੂੰ ਬੋਤਲ ਵਰਗੀ, ਓਏ ਸ਼ਰਾਬੀ ਸਾਰੇ, ਨੀ ਤੂੰ ਬੋਤਲ ਵਰਗੀ, ਓਏ ਸ਼ਰਾਬੀ ਸਾਰੇ, ਨੀ ਤੂੰ ਬੋਤਲ ਵਰਗੀ। ਵੇਖ ਮੇਲ ਦੀ ਤੈਨੂੰ ਨਾਰੇ ਖੱਡਾਂ ਵੀ ਸਭ ਵੜ ਗਏ ਸਾਰੇ। ਵੇਖ ਮੇਲ ਦੀ ਤੈਨੂੰ ਨਾਰੇ ਖੱਡਾਂ ਵੀ ਸਭ ਵੜ ਗਏ ਸਾਰੇ। ਤੇ ਚੜ ਗਿਆ ਪਿੰਡ ਜਵਾਨ।
ਵੇ ਜੱਟਾਂ ਦੇ ਮੁੰਡਿਆ, ਕੀ ਸੀਟੀਆਂ ਮਾਰੇ ਵੇ ਜੱਟਾਂ ਦੇ ਮੁੰਡਿਆ, ਤੂੰ ਕੀ ਸੀਟੀਆਂ ਮਾਰੇ ਵੇ ਜੱਟਾਂ ਦੇ ਮੁੰਡਿਆ, ਤੂੰ ਕੀ ਸੀਟੀਆਂ ਮਾਰੇ ਵੇ ਜੱਟਾਂ ਦੇ ਮੁੰਡਿਆ।
ਦੋ ਪੱਤਰ ਮਲੋਕਾਂ ਦੇ ਨੀ, ਦੋ ਪੱਤਰ ਮਲੋਕਾਂ ਦੇ ਨੀ, ਦੋ ਪੱਤਰ ਮਲੋਕਾਂ ਦੇ। ਅਸੀਂ ਤੈਨੂੰ ਪਿਆਰ ਕਰਦੇ, ਪਿਆਰ ਕਰਦੇ, ਉਹ ਦਿਲ ਸੜਦੇ ਨੇ ਲੋਕਾਂ ਦੇ, ਉਹ ਦਿਲ ਸੜਦੇ ਨੇ ਲੋਕਾਂ ਦੇ, ਉਹ ਦਿਲ ਸੜਦੇ ਨੇ ਲੋਕਾਂ ਦੇ।
ਨਾ ਉਹ ਜਿਉਂਦਾ ਨਾ ਉਹ ਮਰਦਾ, ਮੈਨੂੰ ਵੇਖ ਜੋ ਹੋਕੇ ਭਰਦਾ। ਨਾ ਉਹ ਜਿਉਂਦਾ ਨਾ ਉਹ ਮਰਦਾ, ਮੈਨੂੰ ਵੇਖ ਜੋ ਹੋਕੇ ਭਰਦਾ। ਉਹ ਮੰਗਦਾ ਸਾਹ ਉਧਾਰੇ।
ਤੂੰ ਬੋਤਲ ਵਰਗੀ, ਓਏ ਸ਼ਰਾਬੀ ਸਾਰੇ, ਨੀ ਤੂੰ ਬੋਤਲ ਵਰਗੀ, ਓਏ ਸ਼ਰਾਬੀ ਸਾਰੇ, ਨੀ ਤੂੰ ਬੋਤਲ ਵਰਗੀ।
ਅੰਦਰ ਤੇ ਅੱਗ ਫਿਰੇ ਟਕਾਈ ਡੱਬ ਵਾਲੀ ਵਿੱਚ ਜਾਂਦੀ ਆਈ। ਅੰਦਰ ਤੇ ਅੱਗ ਫਿਰੇ ਟਕਾਈ ਡੱਬ ਵਾਲੀ ਵਿੱਚ ਜਾਂਦੀ ਆਈ। ਉਹ ਫਿਰੇ ਤੋੜਦੀ ਤਾਰੇ
ਜੱਟਾਂ ਦੇ ਮੁੰਡਿਆ, ਕਿਹਨੂੰ ਸੀਟੀਆਂ ਮਾਰੇ ਵੇ ਜੱਟਾਂ ਦੇ ਮੁੰਡਿਆ, ਤੂੰ ਕਿਹਨੂੰ ਸੀਟੀਆਂ ਮਾਰੇ ਵੇ ਜੱਟਾਂ ਦੇ ਮੁੰਡਿਆ।
ਨੀ ਹੋਏ ਸ਼ਰਾਬੀ ਸਾਰੇ ਦੀ ਤੂੰ ਬੋਤਲ ਵਰਗੀ।
ਕਿਹਨੂੰ ਸੀਟੀਆਂ ਮਾਰੇ ਵੇ ਜੱਟਾਂ ਦੇ ਮੁੰਡਿਆ।
ਨੀ ਹੋਏ ਸ਼ਰਾਬੀ ਸਾਰੇ ਦੀ ਤੂੰ ਬੋਤਲ ਵਰਗੀ।
ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਗੁਰੂ ਸਾਹਿਬ ਦਾ ਨਾਂ ਲੈ ਲਈਏ ਤੇ ਗੁਰੂ ਸਾਹਿਬ ਦੀ ਫਤਿਹ ਬੁਲਾ ਲਈ। ਵਾਹਿਗੁਰੂ ਜੀ ਕਾ ਖਾਲਸਾ। ਥੋੜਾ ਜਿਹਾ ਜ਼ੋਰ ਦੀ ਬੋਲੋ ਬਈ, ਐ ਚੰਗਾ ਗੁਰੂ ਸਾਹਿਬ ਦੇ ਨਾਂ ਤੇ ਤਾਂ ਮਾੜੀ ਜਿਹੀ ਆਵਾਜ਼ ਕੱਢ ਲਓ, ਐਡੀ ਦੂਰੋਂ ਚੱਲ ਕੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ। ਨਹੀਂ, ਹਾਲੇ ਵੀ ਗੱਲ ਬਣੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ। ਇੱਕ ਵਾਰੀ ਆਦੇ ਨਾਂ ਤੇ ਅਸੀਂ ਤਾੜੀ ਮਾਰਦੇ ਹਾਂ। ਗਿਣਤੀ ਦੇ ਵੀਹ ਪੱਚੀ ਮਿੰਟਾਂ 'ਚ ਬੋਲੂ ਕੀ ਕ੍ਰਾਸ ਕਰ ਗਏ, ਵੀਹ ਮਿੰਟਾਂ 'ਚ ਆ ਜਾਣਗੇ। ਮੇਰੀ ਓਨੀ ਉਮਰ ਨਹੀਂ ਜਿੰਨੇ ਸਾਲ ਤੁਹਾਨੂੰ ਇਹ ਨਹਿਰ ਉਡੀਕਦਿਆਂ ਹੋ ਗਏ, ਤੇ ਅੱਜ ਉਹ ਕਰਮਾਂ ਵਾਲਾ ਦਿਨ ਆ ਗਿਆ ਜਿੱਦਣ ਇਹਦੀ ਸ਼ੁਰੂਆਤ ਹੋਣੀ ਹੈ। ਬਾਕੀ ਗੱਲਾਂ ਆਪਾਂ ਕਰਦੇ। ਹੁਣ ਮੈਂ ਬੇਨਤੀ ਕਰੂੰਗਾ ਆਰਾਮ ਨਾਲ, ਤੁਹਾਡੇ ਤਾਂ ਚਲੋ ਵੀਹ ਮਿੰਟ ਚ ਆ ਜਾਣਗੇ, ਇਹ ਤੋਂ ਬਾਅਦ ਟਾਹਲੀ ਵਾਲੇ ਬੋਦਲੇ, ਉੱਥੇ ਵੀ ਐਡੀ ਰੈਲੀ, ਅੱਜ ਪਹਿਲੀ ਵਾਰੀ ਦੋ ਰੈਲੀਆਂ ਜਲਾਲਾਬਾਦ 'ਚ ਹੋਣੀਆਂ, ਇਸ ਤੋਂ ਬਾਅਦ ਪਹਿਲਾਂ ਕਦੇ ਨਹੀਂ ਹੋਈਆਂ। ਇਹ ਤੇ ਸਹੇਲੀਅਰ ਮਾਈਨਰ ਦਾ ਉਦਘਾਟਨ ਹੈ। ਉੱਥੇ ਚੌਧਰੀ ਮਾਈਨਰ ਉੱਨੀ ਸੌ ਉਨਾਹਠ ਚ ਬੰਦ ਹੋਈ ਸੀ, ਉੱਨੀ ਸੌ ਇੱਕੀ ਚ ਅੰਗਰੇਜ਼ਾਂ ਨੇ ਬਣਾਈ ਸੀ। ਉਹ ਦੁਬਾਰਾ ਸ਼ੁਰੂਆਤ ਕਰਨੀ ਹੈ ਪੈਂਹਠ ਸਾਲਾਂ ਬਾਅਦ, ਪੈਂਹਠ। ਹਲੇ ਹੋਰ ਬੜਾ ਕੁਝ ਹੈ, ਬਾਕੀ ਫੇਰ ਦੱਸਦੇ ਆ ਤੁਹਾਨੂੰ। ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਅੱਗੇ ਆਪਾਂ ਇੰਨਾ ਟਾਈਮ ਕਢਾ ਲਿਆ, ਭਾਈ ਜੀ ਪਿੱਛੇ ਖੜੇ ਰਹੋ, ਕੁਰਸੀਆਂ ਥੋੜੀਆਂ ਜਿਹੀ ਖਾਲੀ ਹੈ, ਵੀਹ ਪੱਚੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਚੰਨ ਬਾਈ ਆ ਜਾਓ ਮਾੜਾ ਜਿਹਾ, ਮਿੰਨਤ ਵਾਲੀ ਗੱਲ ਹੈ ਮੇਰੀ। ਕੁਰਸੀਆਂ ਖਾਲੀ ਸ਼ੋਭਾ ਨਹੀਂ ਦਿੰਦੀਆਂ ਜਦੋਂ ਆਪਾਂ ਬਾਹਰ ਖੜੇ ਆ ਸਾਰੇ। ਉਸ ਤੋਂ ਬਾਅਦ ਸਾਰਿਆਂ ਦਾ ਲੰਗਰ ਦਾ ਇੰਤਜ਼ਾਮ ਹੈ।
ਤੇ ਹੱਥ ਜੋੜ ਕੇ ਬੇਨਤੀ ਹੈ, ਇੱਕ ਘੰਟੇ ਦਾ, ਡੇਢ ਘੰਟੇ ਦਾ ਪ੍ਰੋਗਰਾਮ ਹੈ। ਇਹ ਦਿਨ ਰੋਜ਼-ਰੋਜ਼ ਨਹੀਂ ਆਉਂਦੇ। ਬਹੁਤ ਕੁਝ ਵੇਖਿਆ, ਮੁਸੀਬਤਾਂ ਝੱਲ ਝੱਲ ਕੇ। ਓਂਕਾਰ ਦੀ ਗੱਲ ਬਿਲਕੁਲ ਠੀਕ ਹੈ, ਚੱਪਲਾਂ ਪਾ ਪਾ ਕੇ ਜਾਣਾ ਪੈਂਦਾ ਸੀ। ਕਈ ਬਜ਼ੁਰਗ ਪੂਰੇ ਹੋ ਗਏ ਨਹਿਰ ਪਿੱਛੇ, ਵਿਚਾਰੇ ਉਡੀਕਦੇ ਵੀ ਖਰੇ ਹੁਣ ਬਣਦੀ ਹੈ, ਹੁਣ ਬਣਦੀ, ਸਾਡੇ ਖੇਤਾਂ ਨੂੰ ਪਾਣੀ ਲੱਗੂਗਾ। ਔਰ ਚਲੋ ਪ੍ਰਮਾਤਮਾ ਨੇ ਤੁਹਾਨੂੰ ਮੌਕਾ ਦਿੱਤਾ ਸੀ ਵੀ ਦੋ ਹਜ਼ਾਰ ਬਾਈ ਚ ਇੱਕ ਨਵਾਂ ਫਤਵਾ ਲਿਆਇਆ ਤੁਸੀਂ ਤੇ ਕਿਰਪਾ ਹੋ ਗਈ ਤੇ ਅੱਜ ਉਹ ਦਿਨ ਕਾਮਯਾਬ ਕਿਰਪਾ ਨਾਲ ਤੁਹਾਡੀ ਸਦਕਾ ਆ ਗਿਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਅਨੀ ਸਾਰੇ ਆਪਾਂ ਹੱਥ ਬੰਨ੍ਹ ਕੇ ਬੇਨਤੀ, ਆਪਣਾ ਬੰਦਾ ਕੋਈ ਖੜਾ ਨਾ ਹੋਵੇ, ਕੋਈ ਗੱਲ ਨਹੀਂ। ਬਾਕੀਆਂ ਨੂੰ ਵੀ ਬੇਨਤੀ ਹੈ ਵੀ ਦੋ ਸੌ ਇੱਕ ਸੋਫਾ ਬਿਲ ਖਾਲੀ ਕਰ ਦਿਆ ਜੇ, ਉਹਨਾਂ ਨੇ ਵੀ ਆਉਣਾ ਨਾਲ, ਉਹਨਾਂ ਨਾਲ ਚੀਫ ਸਾਹਿਬ ਸਾਰੇ। ਫਿਰ ਐ ਚੰਗਾ ਨਹੀਂ ਲੱਗਦਾ, ਆਪਾਂ ਆਪ ਹੀ ਨਾ ਮੈਨੇਜ ਕਰਾਂਗੇ ਤਾਂ ਕੌਣ ਕਰੂਗਾ? ਹਾਂ, ਕੋਈ ਗੱਲ ਨਹੀਂ, ਇੱਥੇ ਕੁਰਸੀਆਂ ਲਵਾ ਦਿਓ ਅੱਗੇ। ਇੱਕ ਹੋਰ ਬੇਨਤੀ ਹੈ ਸੋਨੂੰ, ਆਪਣੇ ਪੱਤਰਕਾਰ ਸਭਾ ਨਾਲ ਸਾਰੇ ਭਰਾਵਾਂ ਸੇ ਕੁਰਸੀਆਂ ਲਵਾ ਦਿਓ ਪਲੀਜ਼, ਫਿਰ ਐ ਰੋਲਾ ਪੈ ਜਾਂਦਾ। ਇੱਕ ਵਾਰੀ ਇਹਨਾਂ ਸੇ ਨਾਂ ਤੇ ਤਾੜੀ ਮਾਰ ਦਿਓ ਬਈ। ਜੇ ਇੱਕ ਅੱਧਾ ਰੁੱਸ ਗਿਆ, ਮੈਨੂੰ ਮਨਾਉਣਾ ਔਖਾ ਹੋ ਜਾਣਾ ਹੈ, ਕਿਉਂਕਿ ਛੇ ਵਜ ਜਾਣੇ, ਉਹਨਾਂ ਨੂੰ ਖਬਰ ਚਲੀ ਜਾਣੀ, ਫਿਰ ਗੱਲ ਨਹੀਂ ਬਣਨੀ। ਮਿੱਠੂ ਭਾਜੀ, ਸਹੀ ਹੈ ਨਾ ਗਗਨ? ਇੱਕ ਵਾਰੀ ਹੋਰ ਇਹਨਾਂ ਨਾਲ ਤਾੜੀ ਮਾਰ ਦੇਣੀ। ਹੁਣ ਦੋ ਵਾਰੀ ਮਰਾਤੀ, ਹੁਣ ਕਿਸੇ ਨੇ ਗੁੱਸਾ ਨਹੀਂ ਕਰਨਾ। ਸੋ ਹੁਣ ਅੰਕਲ ਤੁਸੀਂ ਸਟੇਜ ਦਾ ਕੰਮ ਚਲਾਓ ਜੀ, ਅਸੀਂ ਮੰਤਰੀ ਸਾਹਿਬ ਨੂੰ ਰਿਸੀਵ ਕਰ ਲਈਏ, ਫਿਰ ਉਸ ਤੋਂ ਬਾਅਦ ਬਾਕੀ ਦਾ ਪ੍ਰੋਗਰਾਮ ਮਿਲਦੇ ਹਾਂ। ਸਭ ਦਾ ਧੰਨਵਾਦ। ਬੋਲੇ ਸੋ ਨਿਹਾਲ।
ਧੰਨਵਾਦ ਐਮਐਲਏ ਸਾਹਿਬ। ਸੋ ਸਾਡੇ ਦਰਮਿਆਨ ਅਬੋਹਰ ਹਲਕੇ ਦੇ ਇੰਚਾਰਜ ਅਰੁਣ ਨਾਰੰਗ ਜੀ, ਸ਼੍ਰੀਮਾਨ ਅਰੁਣ ਨਾਰੰਗ ਜੀ ਪੁੱਜੇ ਹਨ। ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੇ ਵਿਚਾਰ ਸਾਂਝੇ ਕਰਨ ਔਰ ਨਾਲ ਹੀ ਸਾਡੇ ਬੱਲੂਆਣੇ ਦੇ ਸਾਡੇ ਕੋਲ ਗੋਲਡੀ ਵੀ ਦੋ ਦੋ ਨੇ। ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਸੀ ਜਾਂ ਜ਼ਿਲ੍ਹੇ ਦੀਆਂ ਹੁੰਦੀਆਂ ਸੀ ਮੀਟਿੰਗਾਂ, ਤੇ ਅਸੀਂ ਕਹਿੰਦੇ ਸੀ ਸਾਡੇ ਕੋਲ ਗੋਲਡੀ ਦੋ ਦੋ ਹੈਗੇ ਨੇ। ਸਾਡੇ ਬੱਲੂਆਣੇ ਦੇ ਵੀ ਗੋਲਡੀ ਜੀ ਪੁੱਜੇ ਹਨ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਹਾਂ। ਸੋ ਸਭ ਤੋਂ ਪਹਿਲਾਂ ਮੈਂ ਨਾਰੰਗ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਨਾਰੰਗ ਜੀ।
ਮੰਚ ਤੇ ਬਿਰਾਜਮਾਨ ਹਲਕਾ ਜਲਾਲਾਬਾਦ ਦੇ ਹਰਮਨ ਪਿਆਰੇ ਯੁਵਾ ਨੇਤਾ ਐਮਐਲਏ ਗੋਲਡੀ ਕੰਬੋਜ ਜੀ, ਉਹਨਾਂ ਦੇ ਨਾਲ ਹੀ ਹਲਕਾ ਬੱਲੂਆਣੇ ਤੋਂ ਸਾਡੇ ਸਾਥੀ ਐਮਐਲਏ ਗੋਲਡੀ ਮੁਸਾਫਿਰ ਜੀ, ਇਸ ਪਿੰਡ ਦੇ ਬਹੁਤ ਹੀ ਸੀਨੀਅਰ ਆਗੂ ਸ਼ੇਰਬਾਜ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਵੱਡੇ ਭਾਈ ਸ਼ਰਮਾ ਜੀ ਤੇ ਮੰਚ ਤੇ ਬੈਠੇ ਦਰਜਾ ਬਦਰਜਾ ਲੀਡਰਸ਼ਿਪ, ਮੇਰੇ ਸਾਹਮਣੇ ਬੈਠੇ ਇਸ ਹਲਕੇ ਦੇ ਬਹੁਤ ਹੀ ਸਨਮਾਨਯੋਗ ਵੀਰੋ, ਭੈਣੋ, ਭਰਾਓ, ਅੱਜ ਸਵੇਰੇ ਐਮਐਲਏ ਸਾਹਿਬ ਦਾ ਫੋਨ ਆਇਆ ਕਿ ਮੰਤਰੀ ਜੀ ਆ ਰਹੇ ਹੈ ਤੇ ਬਹੁਤ ਪੁਰਾਣੀਆਂ ਡਿਮਾਂਡਾਂ ਜਿਹੜੀਆਂ ਇਸ ਹਲਕੇ ਦੀਆਂ, ਜਿਹੜੇ ਕਿਸੇ ਵੀ ਵੱਡੇ ਵੱਡੇ ਲੀਡਰ ਆਏ ਇੱਥੇ, ਵੱਡੇ ਵੱਡੇ ਨੇਤਾ ਆਏ, ਐਮਐਲਏ ਬਣੇ, ਐਮਪੀ ਬਣੇ, ਪਰ ਇਹ ਹਲਕੇ ਦੀ ਜਿਹੜੀ ਅਸਲੀ ਡਿਮਾਂਡ, ਜਿਹੜੀ ਇੱਕ ਗਰੀਬ ਘਰ ਤੱਕ, ਗਰੀਬ ਕਿਸਾਨ ਤੱਕ ਪਾਣੀ ਪਹੁੰਚਾਉਣ ਦੀ ਸੱਠ ਸੱਠ ਸਾਲਾਂ ਦੀਆਂ, ਸੱਤਰ ਸੱਤਰ ਸਾਲਾਂ ਦੀਆਂ ਡਿਮਾਂਡਾਂ, ਅੱਜ ਦੋ ਜਿਹੜੀਆਂ ਨਹਿਰਾਂ ਦਾ ਉਦਘਾਟਨ ਸਾਡੇ ਮੰਤਰੀ ਬਰਿੰਦਰ ਗੋਇਲ ਜੀ ਕਰਨ ਜਾ ਰਹੇ ਹੈ। ਉਹਨਾਂ ਨਹਿਰਾਂ ਵਾਸਤੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ। ਇੰਨੀ ਪੁਰਾਣੀ ਡਿਮਾਂਡ ਆਪਣੀ ਪੂਰੀ ਹੋਈ ਹੈ। ਤੇ ਦੇਖੋ, ਇਹ ਪਾਣੀ ਹੀ ਜੀਵਨ ਹੈ, ਇਹੀ ਜ਼ਿੰਦਗੀ ਹੈ। ਪਾਣੀ ਨੇ ਜ਼ਿੰਦਗੀ ਬਦਲ ਦੇਣੀ ਹੈ, ਜੀਵਨ ਹੀ ਨਹੀਂ। ਮੀਲ ਪੱਥਰ ਗੋਲਡੀ ਕੰਬੋਜ ਜੀ ਸਥਾਪਿਤ ਕਰਨ ਜਾ ਰਹੇ ਹੈ। ਨਾ ਤਾਂ ਪਹਿਲਾਂ ਕਿਸੇ ਕੋਲ ਹੋਏ ਇਹ ਕੰਮ ਤੇ ਨਾ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਵੀ। ਬਹੁਤ ਮੁਸ਼ਕਲ ਕੰਮ ਜਿਹੜੇ ਇਹ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸਾਡੇ ਮੰਤਰੀ ਬਰਿੰਦਰ ਗੋਇਲ ਜੀ ਨੇ ਜਿਹੜੇ ਕੰਮ ਕਰ ਦਿੱਤੇ, ਇਹ ਕਿਸੇ ਕੋਲ ਨਹੀਂ ਹੋਣੇ। ਆਮ ਆਦਮੀ ਪਾਰਟੀ ਦੀ ਸਰਕਾਰ ਜਨਤਾ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਦੇ ਜਿਹੜੀਆਂ ਜ਼ਰੂਰਤਾਂ, ਜਿਹੜੀਆਂ ਤਕਲੀਫਾਂ, ਜਿਹੜੀਆਂ ਮੁਸੀਬਤਾਂ, ਉਹ ਸਮਝਦੀ ਹੈ। ਸਾਡੇ ਐਮਐਲਏ ਗੋਲਡੀ ਮੁਸਾਫਰ ਜੀ, ਇਹ ਵੀ ਇੱਕ ਆਮ ਛੋਟੇ ਕਿਸਾਨ, ਆਮ ਘਰ ਤੋਂ ਉੱਠੇ ਹੋਏ ਤੇ ਆਮ ਸਾਰੇ ਪਿੰਡਾਂ ਦੀਆਂ ਤਕਲੀਫਾਂ ਸਾਰੇ ਲੋਕਾਂ ਦੀਆਂ ਜਾਣਦੇ ਆ ਤੇ ਬੜਾ ਸਟੈਂਡ ਲੈ ਕੇ ਬੜੇ ਮਿਹਨਤ ਨਾਲ ਇਹ ਕੰਮ ਨੂੰ ਸਿਰੇ ਲਾਣਾ, ਇਹ ਸਾਡੇ ਇਹੋ ਜਿਹੇ ਯੂਥ ਨੇਤਾ ਦਾ ਹੀ ਕੰਮ ਹੋ ਸਕਦਾ ਹੈ। ਸਾਥੀਓ, ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਇੱਕ ਨਵਾਂ ਯੁੱਧ ਛੇੜਿਆ ਨਸ਼ਿਆਂ ਦੇ ਖਿਲਾਫ।